ਲਓ ਜੀ, ਤੁਹਾਡਾ ਫਿਰ ਤੋਂ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ, ਨਵੀਂ ਚੀਜ਼ ਦੇ ਵਿੱਚ ਕਿ ਤੁਸੀਂ ਆਪਣੇ ਘਰ ਤਿਆਰ ਕੀਤਾ ਤਾਂ ਘਰ ਦੇ ਵਿੱਚ ਆ ਤੁਸੀਂ ਸੀੜੀਆਂ ਦੇ ਉੱਪਰ, ਪੌੜੀਆਂ ਦੇ ਉੱਪਰ ਆ ਸਟੈਪ ਬਾਏ ਸਟੈਪ ਤੁਸੀਂ ਲਾਈਟਾਂ ਵਾਲੀ LED stair sensor light ਲਗਵਾ ਸਕਦੇ ਹੋਗੇ। ਅਗਰ ਤੁਸੀਂ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਸ਼ੁਰੂ ਤੋਂ ਲੈ ਕੇ ਤੁਹਾਨੂੰ ਐਂਡ ਤੱਕ ਦੱਸਾਂਗੇ ਵੀ ਕਿੱਦਾਂ ਇਹਦੇ 'ਚ ਜਿਹੜੀ ਇੰਸਟਾਲੇਸ਼ਨ ਹੁੰਦੀ ਹੈ, ਕਿੱਦਾਂ ਹੁੰਦੀ ਹੈ, ਕਿਵੇਂ ਹੁੰਦੀ ਹੈ ਤੇ ਕਿਵੇਂ ਇਹ ਵਰਕ ਕਰਦੀ ਹੈ। ਅਗਰ ਮੇਰੇ ਚਹਿਲ ਧਨੌਲਾ ਦੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਚੰਗੀ ਲੱਗੀ ਤਾਂ ਕਮੈਂਟ ਵੀ ਜ਼ਰੂਰ ਕਰਨਾ। ਤੇ ਇਹ ਸੀ ਸਾਡਾ ਜਿਹੜਾ ਕੰਮ ਸੀ, ਇਹ ਸਾਡਾ ਲੁਧਿਆਣੇ ਦੇ ਵਿੱਚ ਸੀ। ਜੇ ਪੱਥਰ ਲੱਗਣ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਝਿਰੀਆਂ ਮਾਰੀਆਂ ਸੀ। ਝਿਰੀਆਂ ਮਾਰ ਕੇ ਅਸੀਂ ਕੱਲੀ ਕੱਲੀ ਜਿਹੜੀ ਪੌੜੀ ਆ ਗਈ, ਕੱਲੀ ਕੱਲੀ ਸਟੈਪ ਆ ਗਈ, ਉਹਦੇ ਉੱਪਰ ਅਸੀਂ ਪਾਈਪ ਕਰਕੇ ਅਸੀਂ ਉਹਦੇ ਉੱਤੇ ਲਾਈਟਿੰਗ ਦੀ ਵਾਇਰਿੰਗ ਕੱਢ ਦਿੱਤੀ। ਕੱਲੀ ਕੱਲੀ ਦੇ ਵਿੱਚ ਅਸੀਂ ਘੱਟੋ ਘੱਟ ਇਹ 27 ਪੌੜੀਆਂ ਸੀ, 27 ਪੌੜੀਆਂ ਦੇ ਵਿੱਚ ਕੱਲੀ ਕੱਲੀ ਦੇਖੋ ਅਸੀਂ ਸਟੈਪ ਬਾਏ ਸਟੈਪ ਅਸੀਂ ਵਾਇਰਿੰਗ ਕਰਤੀ। ਉਸ ਤੋਂ ਬਾਅਦ ਇਹ ਪੱਥਰ ਲੱਗ ਚੁੱਕਿਆ ਸੀ। ਜਦੋਂ ਪੱਥਰ ਲੱਗ ਗਿਆ ਤਾਂ ਪੱਥਰ ਲੱਗਣ ਤੋਂ ਬਾਅਦ ਅਸੀਂ ਪੂਰਾ ਵਰਕ ਸਾਡਾ ਕੰਪਲੀਟ ਹੋ ਗਿਆ ਸੀਗਾ। ਤੇ ਜਿਹੜਾ ਇਹ ਕੰਮ ਹੁੰਦਾ ਗਾ, ਝਿਰੀਆਂ ਵੱਜਦੀਆਂ ਨੇ ਜਾਂ ਪਾਈਪ ਪੈਂਦੇ ਨੇ, ਜਿਹੜੇ ਐਲਬੋ ਪੈਂਦੀਆਂ ਨੇ, ਇਹ ਸਾਰੀਆਂ ਪੈਂਦੀਆਂ ਨੇ ਗੀਆਂ ਪੱਥਰ ਲੱਗਣ ਤੋਂ ਪਹਿਲਾਂ ਪੈਂਦੀਆਂ ਨੇ। ਪੱਥਰ ਲਾਉਣ ਤੋਂ ਪਹਿਲਾਂ ਸਾਰਾ ਕੰਮ ਹੁੰਦਾ। ਜਦੋਂ ਪੱਥਰ ਲੱਗ ਜਾਂਦਾ ਤਿਆਰ, ਵਾਇਰਿੰਗ ਉਸ ਤੋਂ ਪਹਿਲਾਂ ਹੀ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਜਿਹੜਾ ਦੇਖਦਾ ਹੱਥ ਦੇ ਵਿੱਚ ਇਹ ਵਾਇਰਿੰਗ ਆ ਗਈ। ਤੇ ਉਸ ਤੋਂ ਬਾਅਦ ਅਸੀਂ ਜਦੋਂ ਪਾਈਪਿੰਗ ਲਾਈ ਸੀਗੀ, ਵਾਇਰਿੰਗ ਕੀਤੀ, ਅਸੀਂ ਇੱਕ ਟੈਸਟ ਕੀਤੀ ਥੋੜ੍ਹਾ ਜਿਹਾ, ਦੇਖ ਸਕਦੇ ਹੋਗੇ ਇਹ ਪੱਥਰ ਲੱਗਣ ਤੋਂ ਪਹਿਲਾਂ ਦੀ ਵੀਡੀਓ ਤੇ ਦੇਖੋ ਨੀਚੇ ਵਾਲੀ ਬੰਦ ਹੋ, ਫਿਰ ਉੱਪਰ ਵਾਲੀ ਬੰਦ ਹੋਣਗੇ। ਸਾਡੀ ਟੈਸਟ ਸੀ ਸੈਂਸਰ, ਇਹਦੇ ਵਿੱਚ ਅਸੀਂ ਤਿੰਨ ਸੈਂਸਰ ਲਾਏ ਨੇ, ਇੱਕ ਨੀਚੇ ਲੱਗਦਾ, ਦੋ ਉੱਪਰ ਲੱਗਦੇ। ਜਦੋਂ ਆਪਾਂ ਨੀਚੋਂ ਚੜਾਂਗੇ ਤਾਂ ਸਟੈਪ ਬਾਏ ਸਟੈਪ ਇਹਨੇ ਉੱਪਰ ਚੱਲਣਾ, ਜਦੋਂ ਆਪਾਂ ਉੱਪਰ ਉਤਰਾਂਗੇ ਨੀਚੇ। ਤੇ ਅਸੀਂ ਪਹੁੰਚ ਗਏ ਅੱਜ ਉਸ ਘਰ ਦੇ ਵਿੱਚ। ਤੇ ਉਹ ਘਰ ਦੇ ਵਿੱਚ ਗਏ ਤਾਂ ਪੱਥਰ ਲੱਗਿਆ ਦੇਖਿਆ ਤਾਂ ਬਹੁਤ ਸੋਹਣਾ ਸੀ, 27 ਪੌੜੀਆਂ ਸੀਗੀਆਂ ਤੇ ਲੈਫਟ ਰਾਈਟ ਸਾਈਡ ਸੀ, ਕਿਉਂਕਿ ਆਪਣੇ ਘਰਾਂ ਦੇ ਵਿੱਚ ਆਮ ਹੁੰਦੀਆਂ ਨੇ ਇੱਕ ਸਾਈਡ ਤੇ ਪੌੜੀਆਂ ਜਾਂਦੀਆਂ ਨੇ ਨਾਲ ਨਾਲ, ਹਨਾ, ਉਹ ਹੁੰਦੀਆਂ ਨੇ ਘੱਟੋ ਘੱਟ 13, 12, 14 ਇੱਥੇ ਹੁੰਦੀਆਂ ਨੇ। ਪਰ ਇੱਥੇ ਸਾਡਾ ਕੰਮ ਥੋੜ੍ਹਾ ਜਿਹਾ ਔਖਾ ਸੀਗਾ। ਤੇ ਅਸੀਂ ਫਿਰ ਕੀ ਕੀਤਾ ਸੀ, ਪਹਿਲਾਂ ਆ ਕੇ ਪੱਥਰ ਦੇਖਿਆ ਚੰਗੀ, ਅਸੀਂ ਵਾਇਰਿੰਗ ਦੇਖੀ, ਕਿਤੇ ਟੁੱਟ ਭੱਜ ਦੀ ਤਾਰਾਂ ਦੇਖਿਆ। ਫਿਰ ਆਹ ਸਾਡੇ SMP ਸੀ ਤੇ ਆਹ ਪਏ ਨੇ ਸਾਡੀਆਂ ਲਾਈਟਿੰਗ ਸਟੈਪਾਂ ਜਿਹੜੀਆਂ ਲੱਗਦੀਆਂ ਕਿ ਪ੍ਰੋਫਾਈਲ ਲੱਗਦੀ ਹੈਗੀ। ਤੇ ਅਸੀਂ ਆ ਕੇ ਅਸੀਂ ਪੂਰਾ ਪੂਰਾ ਅਸੀਂ ਆ ਕੇ ਪਹਿਲਾਂ ਪੌੜੀਆਂ ਚੈੱਕ ਕੀਤੇ, ਸਾਫ਼ ਕੀਤੇ, ਫਿਰ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਅਸੀਂ ਉਹਦੇ ਵਿੱਚ ਵਾਇਰਿੰਗ ਚੈੱਕ ਕੀਤੀ। ਫਿਰ ਅਸੀਂ ਪ੍ਰੋਫਾਈਲ ਚੱਕੀ, ਪ੍ਰੋਫਾਈਲ ਚੱਕ ਕੇ ਅਸੀਂ ਜਿਹੜੀਆਂ ਲੰਬੀਆਂ ਹੁੰਦੀਆਂ ਨੇ ਉਹਦੀ ਕਟਿੰਗ ਕੀਤੀ ਅਸੀਂ, ਤੇ ਉਹਨੂੰ ਅਸੀਂ ਇੰਚ ਦੇ ਵਿੱਚ ਮਾਪ ਕੇ ਅਸੀਂ ਕਟਿੰਗ ਕੀਤੀ। ਤੇ ਆ ਸਾਡੇ ਨੇ ਇੰਜੀਨੀਅਰ ਸਾਹਿਬ ਤੇ ਇਹਨਾਂ ਨੇ ਵਾਇਰਿੰਗ ਕੀਤੀ। ਆਪਣੇ ਜੋ ਵੀ ਸਮਾਨ ਹੁੰਦਾ, ਡਰਿਲ ਵਗੈਰਾ ਹੋ ਗਿਆ, ਕਟਰ ਹੋ ਗਿਆ, ਤੇ ਆਪਣੀ ਜਿਹੜੀ ਲਾਈਟਿੰਗ ਕਰਨੀ ਅਸੀਂ ਉਹਦੇ ਵਿੱਚ ਕੱਲੀ ਕੱਲੀ ਵਾਇਰਿੰਗ ਕਰਕੇ ਅਸੀਂ ਆਪਣਾ ਸਮਾਨ ਫਿੱਟ ਕੀਤਾ। ਆਪ ਹੀ ਨੇ ਸਾਡੀਆਂ ਉਹ ਪ੍ਰੋਫਾਈਲ ਜੀ। ਇਹ ਮੈਂ ਆ ਜੀ ਤੇ ਮਗਰ ਮੈਂ ਤੁਹਾਨੂੰ ਕੰਮ ਕਰਦਾ ਦਿਖਾ ਰਿਹਾ ਜੀ। ਤੇ ਸਬਸਕ੍ਰਾਈਬ ਕਰ ਦਿਓ, ਇਹਨਾਂ ਦਾ ਤੁਹਾਡੇ ਲਈ ਨਵੀਂ ਚੀਜ਼ ਲੈ ਕੇ ਆਇਆ, ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਵੀ ਕਿੱਦਾਂ ਕਰਦਾ। ਤੁਹਾਡੇ ਲਈ ਵੀ ਨਵੀਂ ਚੀਜ਼ ਬਣਦੀ ਹੈ ਤਾਂ ਤੁਹਾਡਾ ਫਰਜ਼ ਬਣਦਾ ਸਬਸਕ੍ਰਾਈਬ ਕਰਨ ਦਾ ਤੇ ਵੀਡੀਓ ਪੂਰੀ ਦੇਖਣ ਦਾ। ਜੇ ਵੀਡੀਓ ਆਪਾਂ ਪੂਰੀ ਨਹੀਂ ਦੇਖਦੇ ਤਾਂ ਕਰਕੇ ਅਸੀਂ ਅਧੂਰੇ ਰਹਿ ਜਾਂਦੇ ਹਾਂ। ਆਹ ਦੇਖੋ, ਇੱਥੋਂ ਅਸੀਂ ਜਿਹੜੀ ਪਾਈਪਿੰਗ, ਇਹ ਨੀਚੇ ਵਾਲੀ ਪੌੜੀਆਂ ਅਸੀਂ ਪਾਈਪਾਂ ਪਾਈ, ਦੇਖੋ ਕੱਲੀ ਸਟੈਪ ਬਾਏ ਸਟੈਪ ਅਸੀਂ ਐਲਬੋ ਦੇ ਨਾਲ ਪਾਈਪਾਂ ਕੱਢੀਆਂ ਦੇਖ ਸਕਦੇ ਹੋ। ਤੇ ਸਾਈਡਾਂ ਤੇ ਤੁਸੀਂ ਵਾਇਰਿੰਗ ਦੇਖ ਰਹੇ ਹੋ, ਜਿਹੜੀ ਸਟੈਪ ਬਾਏ ਤੁਹਾਨੂੰ ਵਾਇਰਿੰਗ ਅਸੀਂ ਕੱਢਦੇ ਸੀ, ਸਟੈਪ ਬਾਏ ਸਟੈਪ ਵਾਇਰਿੰਗ ਕੱਢਣੀ ਪੈਂਦੀ ਆ ਤੇ ਫਿਰ ਇਹਦੇ ਨਾਲ ਪ੍ਰੋਫਾਈਲ ਅਸੀਂ ਜੁਆਇੰਟ ਕਰ ਦਿਆਂਗੇ।
ਲਓ ਜੀ, ਅਸੀਂ ਪਹਿਲਾਂ ਪੌੜੀਆਂ ਦਾ ਇਕੱਲੇ ਇਕੱਲੇ ਸਟੈਪ ਦਾ ਅਸੀਂ ਮਾਪ ਲਿਆ ਤੇ ਉਹਦਾ ਸਟੈਪ ਬਾਏ ਸਟੈਪ ਅਸੀਂ ਪ੍ਰੋਫਾਈਲ ਦੀ ਕਟਿੰਗ ਕਰਨੀ ਸਟਾਰਟ ਕੀਤੀ ਤੇ ਅਸੀਂ ਕਟਰ ਦੇ ਨਾਲ ਪ੍ਰੋਫਾਈਲ ਸਟਾਰਟ ਕਰ ਦਿੱਤੀ ਹੈਗੀ। ਤੇ ਜਿੰਨੀਆਂ ਪੌੜੀਆਂ ਸੀ, 27 ਪੌੜੀਆਂ ਸੀ, ਅਸੀਂ ਉਹਦੇ 'ਤੇ ਨੰਬਰ ਵਾਈਜ਼ ਨੰਬਰ ਵਾਈਜ਼ ਲਿਖ ਗਿਆ। ਦੇਖੋ ਵਾਇਰਿੰਗ ਕੀਤੀ ਹੋਈ ਨਾ, ਤੁਸੀਂ ਦੇਖ ਸਕਦੇ ਹੋ ਉੱਪਰ ਤੱਕ ਬਿਲਕੁਲ ਵਾਇਰਿੰਗ ਕੀਤੀ। ਇਹ ਜਿਹੜਾ ਅਸੀਂ ਸਾਈਡਾਂ 'ਤੇ ਛੱਡਤਾ ਸੀ ਵੀ ਇਹ ਪਲਾਸਟਰ ਆ ਜਿਹੜਾ ਬਾਅਦ ਚੋਂ ਹੁੰਦਾ ਗਾ, ਪਹਿਲਾਂ ਨਹੀਂ। ਆ ਦੇਖੋ, ਫਿਰ ਅਸੀਂ ਇਹਦੇ ਉੱਤੇ ਕੀ ਕੀਤਾ ਗਾ, ਜਿਹੜੀ ਸਾਡੀ ਪ੍ਰੋਫਾਈਲ ਸੀ LED ਲਈ, ਉਹ ਅਸੀਂ ਅੰਦਰ ਲਾਤੀ। ਜਿਹੜੀ ਨੀਚੇ ਹੁੰਦੀ ਆ ਐਲੂਮੀਨੀਅਮ ਦੀ, ਉਹ ਪੱਥਰ 'ਤੇ ਲਾਉਣੀ ਪੈਂਦੀ ਹੈ। ਫਿਰ ਜਿਹੜੀ ਇਹਦੇ ਵਿੱਚ ਅਸੀਂ ਆਪਾਂ LED ਲਾਉਣੇ ਆ ਅੱਗੇ, 240 LEDਆਂ ਹੁੰਦੀਆਂ ਨੇ ਤੇ ਉਹਦੇ ਵਿੱਚ ਪਿੱਛੇ ਡਬਲ ਟੇਪ ਲੱਗੀ ਹੁੰਦੀ, ਉਹ ਲਾ ਕੇ ਲੱਗ ਜਾਂਦੀ। ਦੇਖੋ, ਅਸੀਂ ਨੰਬਰ ਬਾਈ ਨੰਬਰ ਅਸੀਂ ਲਿਖ ਤੇ ਮਾਰਕ ਕਰਤਾ ਸੀ, ਉਹ ਅਸੀਂ ਸਾਈਡ 'ਤੇ ਪੂਰਾ ਫਿਟਿੰਗ ਕਰਕੇ ਅਸੀਂ ਰੱਖ ਦਿੱਤੀਆਂ ਸੀ। ਲਓ ਜੀ, ਅਸੀਂ ਪ੍ਰੋਫਾਈਲ ਦੇ ਵਿੱਚ ਜਿਹੜੀ ਐਲੂਮੀਨੀਅਮ ਦੀ ਆ, ਉਹਦੇ ਵਿੱਚ ਅਸੀਂ ਉੱਪਰ ਡੰਮੀ ਲਾ ਰਹੇ ਹਾਂ ਵਾਈਟ ਜੀ ਤੇ ਟਾਈਟ ਕਰ ਰਹੇ ਹਾਂ ਅਸੀਂ। ਸਾਡੀ ਜਿਹੜੀ ਇੱਕ ਪੌੜੀ ਦੀ ਆ, ਉਹ ਤਿਆਰ ਹੋ ਰਹੀ ਹੈ। ਇਸੇ ਤਰ੍ਹਾਂ ਅਸੀਂ 27 ਦੀ 27 ਪੌੜੀਆਂ ਅਸੀਂ ਤਿਆਰ ਕਰਕੇ ਰੱਖ ਲੈਂਦੇ ਹਾਂ ਕਿ ਤਿਆਰ ਕਰਕੇ ਅਸੀਂ ਸਾਈਡ 'ਤੇ ਲਾਈ ਜਾਂਦੇ ਨੰਬਰ ਵਾਈਜ਼ ਨੰਬਰ ਵਾਈਜ਼, ਕਿਉਂਕਿ ਆਮ ਘਰਾਂ ਦੇ ਵਿੱਚ ਸਿੰਗਲ ਪੌੜੀ ਹੁੰਦੀ ਹੈ, ਜਾਂ ਲੈਫਟ ਜਾਂਦੀ ਹੈ ਜਾਂ ਰਾਈਟ ਜਾਂਦੀ ਹੈ, ਇੱਕੋ ਹੀ ਹੁੰਦੀ ਹੈਗੀ ਤੇ ਉਹ ਨਾਲ ਹੀ ਝਿਰੀ ਵੱਜ ਜਾਂਦੀ ਹੈ। ਪਰ ਇਹਦੇ ਕੀ ਹੈ, ਇਹਦਾ ਥੋੜ੍ਹਾ ਜਿਹਾ ਔਖਾ ਸੀ। ਅਗਰ ਤੁਸੀਂ ਵੀ ਕੰਮ ਕਰਵਾਉਣਾ ਚਾਹੁੰਦੇ ਤਾਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ। ਤੇ ਆਹ ਦੇਖੋ, ਤਾਰਾਂ ਵੀ ਇਹਦੇ ਵਿੱਚ ਘੱਟੋ ਘੱਟ ਨਿਕਲਦੀਆਂ ਨੇਗੀਆਂ, ਤਾਰਾਂ ਤਕਰੀਬਨ ਕਾਫੀ ਨਿਕਲ ਜਾਂਦੀਆਂ ਨੇ ਕਿ ਡਬਲ ਪੈ ਜਾਂਦੀ ਹੈਗੀ। ਫਿਰ ਇਸ ਤੋਂ ਬਾਅਦ ਅਸੀਂ ਸਟੈਪ ਬਾਏ ਸਟੈਪ ਆ ਦੇਖ ਸਕਦੇ ਹੋ, ਦਿਖਾ ਰਹੇ ਹਾਂ ਨਾਲ ਦੀ ਨਾਲ ਵੀ ਕਿੱਦਾਂ ਇਹ ਕੰਮ ਹੁੰਦੀ ਆ। ਇੱਦਾਂ ਇਹਨੇ ਆਪਾਂ ਹੱਥ ਨਾਲ ਇਹਨੂੰ ਡਬਲ ਟੇਪ ਲਾ ਕੇ ਇਹਨੂੰ ਪੂਰਾ ਇਹਨੂੰ ਸੈੱਟ ਕਰ ਦਈਦਾ ਗਾ ਤੇ ਸੈੱਟ ਕਰਕੇ ਫਿਰ ਉੱਤੇ ਆ ਦੇਖੋ, ਅਸੀਂ ਪ੍ਰੋਫਾਈਲ ਆ ਗਈ ਜਿਹੜੀ ਉੱਪਰ ਡੰਮੀ ਲਾਉਣੀ ਵਾਈਟ, ਜਿਹਦੇ ਚਾਨਣ ਵੀ ਕੋਈ ਪਾਣੀ ਵਗੈਰਾ ਜਾਂ ਕੋਈ ਚੀਜ਼ ਡਸਟ ਵਗੈਰਾ ਨਾ ਜਾਵੇ ਤੇ ਇਹਨੂੰ ਕਵਰ ਕਰਨਾ ਪੈਂਦਾ ਗਾ। ਤੇ ਇਹਦੇ ਉੱਪਰ ਅਸੀਂ ਹੁਣ ਲਾਉਣੀ ਸਟਾਰਟ ਕਰਾਂਗੇ ਤੇ ਇਹ ਘੱਟੋ ਘੱਟ ਜਿੰਨੀਆਂ ਪੌੜੀਆਂ ਨੇਗੀਆਂ ਆ ਜਾਂਦਾ, ਕਿਉਂਕਿ ਇਹਦਾ ਖਰਚਾ ਦੇਖੋ ਸਾਰਾ ਹੁੰਦਾ, ਮਿਹਨਤ ਬਹੁਤ ਲੱਗਦੀ ਆ ਇਹ ਚੀਜ਼ ਦੇ ਲਈ। ਕਿਉਂਕਿ ਜਿਹੜੀ ਇਹ ਚੀਜ਼ ਹੈਗੀ, ਜਿਹੜੀ ਤਾਂ ਹੋ ਗਈ ਆਪਾਂ ਪਹਿਲਾਂ ਪੈਪ ਪਾਉਣੀ, ਝਿਰੀਆਂ ਮਾਰਨੀਆਂ, ਪੱਥਰ ਤੋਂ ਪਹਿਲਾਂ ਲਾ ਦਿੰਦੇ ਹਾਂ, ਪਰ ਜਿਹੜੀ ਆਹ ਚੀਜ਼ ਹੈ ਪੱਥਰ ਲੱਗਣ ਤੋਂ ਬਾਅਦ ਅਸੀਂ ਲਾਉਣੇ ਹੈਗੇ, ਕਿਉਂਕਿ ਉਸ ਤੋਂ ਬਾਅਦ ਇਹ ਚੀਜ਼ ਲੱਗਦੀ। ਇਸੇ ਤਰ੍ਹਾਂ ਅਸੀਂ ਕੱਲੀ ਕੱਲੀ ਸਟੈਪ ਬਾਏ ਸਟੈਪ ਅਸੀਂ ਲਾਉਣੀ ਸਟਾਰਟ ਕੀਤੀ ਤੇ ਇਸੇ ਤਰ੍ਹਾਂ ਜਿਹੜੀ ਸਾਡੀ 1, 2, 3, 4, 5, 6, 7, 8, 27 ਤੱਕ ਅਸੀਂ ਲਾਉਣੀਆਂ ਸਟਾਰਟ ਕਰਤੀਆਂ ਤੇ ਅਸੀਂ ਉਹ ਲਾ ਕੇ ਅਸੀਂ ਸਾਈਡ 'ਤੇ ਰੱਖ ਦਿੱਤੀਆਂ। ਫਿਰ ਇਸ ਤੋਂ ਬਾਅਦ ਜਦੋਂ ਸਾਈਡ 'ਤੇ ਰੱਖ ਦਿੱਤੀਆਂ, ਫਿਰ ਸਾਡਾ ਜਿਹੜਾ ਮੇਨ ਕੰਮ ਸੀ ਗਲੂ ਵਾਲਾ, ਤੇ ਆਹ ਦੇਖੋ ਅਸੀਂ ਜਿਹੜਾ ਲਾ ਰਹੇ ਹਾਂਗੇ, ਇਹਦੇ ਉੱਪਰ ਲਾ ਰਹੇ ਹਾਂ ਇਹ। ਤੇ ਹੌਲੀ ਹੌਲੀ ਇਹ ਪੱਥਰ ਦੇ ਉੱਪਰ ਲਾਉਣੀ ਪੈਂਦੀ ਹੈਗੀ, ਕਿਉਂਕਿ ਪੱਥਰ ਦੇ ਵਿੱਚ ਕੀ ਹੈ, ਮੇਨ ਗਿੱਟੀਆਂ ਲਾ ਦਿੰਦੇ, ਗਿੱਟੀਆਂ ਕੱਢਣੀਆਂ ਪੈਂਦੀਆਂ ਨੇ। ਜਦੋਂ ਇਹਨੂੰ ਅਸੀਂ ਐਲੂਮੀਨੀਅਮ ਦੇ ਉੱਪਰ ਲਾ ਕੇ ਇਹਨੂੰ ਬਿਲਡਰ ਬੌਂਡ ਕਹਿੰਦੇ ਨੇ, ਅਸੀਂ ਬਿਲਡਰ ਬੌਂਡ ਦੇ ਨਾਲ ਲਾਏ ਸੀ। ਵੈਸੇ ਸਟੈਪ ਦੇ ਵਿੱਚ ਇਹਦੇ ਬਣੀ ਹੋਈ ਸੀਗੀ ਤੇ ਜਕੜ ਲਿਆ ਸੀ ਉਹਨੇ, ਤੇ ਅਸੀਂ ਬਿਲਡਰ ਬੌਂਡ ਦੇ ਨਾਲ ਇਹਨੂੰ ਲਾ ਕੇ ਕੱਲੀ ਕੱਲੀ ਸਟੈਪ ਦੇ ਨੀਚੇ ਅਸੀਂ ਇਹਨੂੰ ਚਿਪਕਾਉਣਾ ਸਟਾਰਟ ਕਰ ਦਿੱਤਾ। ਦੇਖਦੇ ਹੋ ਬਿਲਡਰ ਬੌਂਡ ਹੈ, ਕਾਫੀ ਲਾਉਣੀ ਪੈਂਦੀ ਹੈਗੀ, ਵੈਸੇ ਟਾਈਮ ਲੱਗਦਾ। ਇਹ ਪਹਿਲਾਂ ਮੰਨ ਲਓ ਆਪਾਂ ਨੂੰ ਚੰਗੀ ਤਰ੍ਹਾਂ ਜੇ ਲਾਉਣੀ ਹੈਗੀ ਤਾਂ 24 ਘੰਟੇ ਇਹਨੂੰ ਰੱਖਣਾ ਪੈਂਦਾ, ਥੱਲੇ ਸਪੋਰਟ ਦੇ ਕੇ ਰੱਖਣਾ ਪੈਂਦਾ, ਫਿਰ ਇਹ ਜਕੜ ਕਰ ਲੈਂਦੀ ਹੈਗੀ। ਵੈਸੇ ਹਿਲਦੀ ਤਾਂ ਹੈ ਨਹੀਂ, ਪਰ ਜਿਹੜੀ ਪੌੜੀਆਂ ਦੇ ਵਿੱਚ ਜਦੋਂ ਆਪਾਂ ਕਰਵਾਉਣਾ ਤਾਂ ਨੀਚੇ ਇਹਦੇ ਓਨੇ ਸਾਈਜ਼ ਦਾ ਆਪਾਂ ਨੂੰ ਸਪੇਸ ਦੇਣੀ ਪੈਂਦੀ ਹੈਗੀ। ਲਓ ਜੀ, ਅਸੀਂ ਕਟਰ ਦੇ ਨਾਲ ਫਿਰ ਅਸੀਂ ਇਹਨੂੰ ਥੋੜ੍ਹਾ ਜਿਹਾ ਖੁਰਦਰਾ ਕਰਨਾ ਪੈਂਦਾ ਤਾਂ ਜੋ ਇਹਦੇ ਤੋਂ ਜਿਹੜੀ ਬਿਲਡਰ ਬੌਂਡ ਆ ਚੰਗੀ ਤਰ੍ਹਾਂ ਲੱਗ ਜੇ। ਤੇ ਖੁਰਦਰਾ ਕਰਨ ਤੋਂ ਬਾਅਦ ਫਿਰ ਬਿਲਡਰ ਬੌਂਡ ਆ ਜਿਹੜੀ ਇਹਦੇ ਤੇ ਚੰਗੀ ਜਕੜ ਲੈਂਦੀ ਹੈ, ਕਿਉਂਕਿ ਜੇ ਪਲੇਨ ਦੇ ਉੱਪਰ ਲਾਵਾਂਗੇ ਤਾਂ ਉਹ ਜਕੜਦੀ ਨਹੀਂ ਹੈਗੀ। ਤੇ ਇਸ ਲਈ ਥੋੜ੍ਹਾ ਜਿਹਾ ਤਾਂ ਤੁਸੀਂ ਰੇਗਮਾਰ ਨਾਲ ਕਰ ਸਕਦੇ ਹੋ। ਅਗਰ ਤੁਹਾਨੂੰ ਕਟਰ ਨਹੀਂ ਚਲਾਉਣਾ ਆਉਂਦਾ ਤਾਂ ਡਰ ਲੱਗਦਾ ਤਾਂ ਇਹਦਾ ਰੇਗਮਾਰ ਕਰ ਸਕਦੇ ਹੋ। ਰੇਗਮਾਰ ਦੇ ਨਾਲ ਤੁਸੀਂ ਬਿਲਡਰ ਬੌਂਡ ਲਗਾ ਕੇ ਇਹਨੂੰ ਐਲੂਮੀਨੀਅਮ ਦੀ ਜਿਹੜੀ ਆ ਪ੍ਰੋਫਾਈਲ ਉਹਨੂੰ ਨੀਚੇ ਲਗਾ ਸਕਦੇ ਹੋਗੇ। ਤੇ ਇਸ ਤੋਂ ਬਾਅਦ ਫਿਰ ਅਸੀਂ ਲਾਉਣੀ ਸਟਾਰਟ ਕਰ ਦਿੱਤੀ ਆ, ਦੇਖ ਸਕਦੇ ਹੋ ਨੀਚੇ ਅਸੀਂ ਲਾਉਣੀ ਸਟਾਰਟ ਕਰਤੀ, ਕੱਲੀ ਕੱਲੀ ਪ੍ਰੋਫਾਈਲ ਲੱਗੀ ਪਈ ਆ। ਫਿਰ ਅਸੀਂ ਇਹਨੂੰ ਜੁਆਇੰਟ ਕਰਤਾ ਨੀਚੇ। ਇੱਦਾਂ ਹੀ ਅਸੀਂ ਉੱਪਰ ਤੱਕ ਅਸੀਂ ਚੱਲਦੇ ਗਏ ਤੇ ਕੱਲੀ ਕੱਲੀ ਸਟੈਪ ਸੀ ਜਿਹੜੀ 27, ਅਸੀਂ ਇਸੇ ਤਰ੍ਹਾਂ ਹੀ ਇਹਨੂੰ ਪੂਰੇ 27 ਸੀ ਜਿਹੜੀ ਸਾਡੀ ਸਟੈਪਾਂ ਸੀ, ਕੱਲੀ ਕੱਲੀ ਪ੍ਰੋਫਾਈਲ ਅਸੀਂ ਲਾ ਦਿੱਤੀ ਹੈਗੀ। ਤੇ ਲਾਉਣ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਜਿਹੜੀ ਸੀ ਅਸੀਂ ਵਾਇਰਿੰਗ ਕਰਨੀ ਸਟਾਰਟ ਕਰ ਦਿੱਤੀ। ਜਿਹੜੀ ਪ੍ਰੋਫਾਈਲ ਆਈ ਸੀ, ਦੇਖੋ ਅਸੀਂ ਇੱਥੇ ਵਾਇਰਿੰਗ ਕਰਨੀ ਸਟਾਰਟ ਕਰਤੀ, ਕੱਲੇ ਕੱਲੇ ਸਟੈਪ ਦੀ ਅਸੀਂ ਜੁਆਇੰਟ ਕਰਨੇ ਸਟਾਰਟ ਕੀਤੇ ਤੇ 27 ਦੇ 27 ਜਿਹੜੇ ਸਟੈਪ ਸੀ ਅਸੀਂ ਉਹ ਜੁਆਇੰਟ ਕਰ ਦਿੱਤੇ। ਤੇ ਉਹ ਵਾਇਰਿੰਗ ਦੇਖੀ ਤੇ ਉਸ ਤੋਂ ਬਾਅਦ ਜੁਆਇੰਟ ਕਰਨ ਤੋਂ ਬਾਅਦ ਤੇ ਜਿਹੜਾ ਸਾਡਾ ਕੰਮ ਸੀ ਉਹ ਸੀਗਾ ਬਾਕਸ ਦੇ ਵਿੱਚ ਹੁਣ ਮੇਨ ਕੰਟਰੋਲਰ ਦਾ। ਤਾਂ ਕੰਟਰੋਲਰ ਦੇ ਅਸੀਂ ਨੰਬਰ ਵਾਈਜ਼ ਨੰਬਰ ਲਿਖੇ ਸੀ ਵੀ ਕਿਹੜੀ ਸਟੈਪ ਕਿਹੜੇ ਨੰਬਰ ਆ। ਫਿਰ ਅਸੀਂ ਉਹਦੇ ਵਿੱਚ ਸਾਡਾ ਪਹਿਲਾਂ ਲਿਖਿਆ ਹੋਇਆ ਸੀ, ਟੇਪ ਆਉਂਦੀ, ਤੁਸੀਂ ਉਹ ਵੀ ਲਾ ਸਕਦੇ ਹੋ, ਪਰ ਅਸੀਂ ਨੰਬਰ ਵਾਈਜ਼ ਨੰਬਰ ਲਿਖਤਾ ਕਿਉਂਕਿ ਸਾਨੂੰ ਲਾਉਣੀ ਸੌਖੀ ਸੀਗੀ। ਤਾਂ ਅਸੀਂ ਕੰਟਰੋਲਰ ਦੇ ਜਿਹੜੇ ਸੂ ਸੀਗੇ ਉਹਦੇ ਵਿੱਚ ਅਸੀਂ ਇਕੱਲੀ ਇਕੱਲੀ ਵਾਇਰਿੰਗ ਕਰਨੀ ਸਟਾਰਟ ਕਰਤੀ। ਨੈਗੇਟਿਵ ਦੇ ਵਿੱਚ ਕਿਹੜੀ ਲਾਉਣੀ ਹੈ, ਪੋਜ਼ੀਟਿਵ ਦੇ ਵਿੱਚ ਕਿਹੜੀ ਲਾਉਣੀ ਹੈ, ਅਸੀਂ ਲਾਉਣੀ ਸਟਾਰਟ ਕਰ ਦਿੱਤੀ ਤੇ ਅਸੀਂ ਕੱਲੀ ਕੱਲੀ ਉਸ ਤੋਂ ਬਾਅਦ ਲਾ ਦਿੱਤੀ। ਜਦੋਂ ਅਸੀਂ ਪੂਰਾ ਕੰਟਰੋਲਰ ਲਾ ਦਿੱਤਾ, ਇਹਦੇ ਵਿੱਚ ਕੀ ਹੈ, ਇਹ DC current ਹੁੰਦਾ ਗਾ, ਇਹਦੇ ਵਿੱਚ SMPC ਲਾਉਣਾ ਪੈਂਦਾ ਕਿ ਜ਼ਰੂਰ ਇੱਕ ਚੋਕ ਲਾਉਣੀ ਪੈਂਦੀ ਜਿਹਨੂੰ ਕਹਿੰਦੇ। ਦੇਖੋ ਸਾਡਾ ਇੱਥੇ ਵਾਇਰਿੰਗ ਕਰ ਰਿਹਾ ਗਾ, ਇਹ ਵਾਇਰਿੰਗ ਕਰਨੀ ਪੈਂਦੀ ਹੈ। ਕੋਈ ਜਦੋਂ ਅਸੀਂ ਤੇ ਕੱਲੀ ਕੱਲੀ ਸਟੈਪ ਦੀ ਵਾਇਰਿੰਗ ਕਰਤੀ, ਕਟਿੰਗ ਕਰਕੇ ਅਸੀਂ ਜਿੰਨੀ ਅਸੀਂ ਤਾਰ ਕੱਟਤੀ, ਜਿੰਨੀ ਸਾਨੂੰ ਲੋੜ ਆ ਅਸੀਂ ਉਨੀ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੀ ਹੁੰਦੀ ਉਹ ਕੱਟ ਦਈਦੀ ਹੈਗੀ, ਕਿਉਂਕਿ ਇਹਦੇ ਲਈ ਇਹ ਜ਼ਰੂਰੀ ਹੈ ਇਕੱਲਾ ਇਹਦੀ ਇੰਸਟਾਲੇਸ਼ਨ ਬਹੁਤ ਜ਼ਰੂਰੀ ਹੈ, ਬਹੁਤ ਔਖੀ ਵੀ ਹੈ, ਮਿਹਨਤ ਬਹੁਤ ਲੱਗਦੀ ਹੈਗੀ। ਸਫਾਈ ਵਾਲਾ ਕੰਮ ਘਰ ਦੇ ਵਿੱਚ ਸੋਹਣੀ ਲੱਗਦੀ ਆ। ਤੇ ਅਗਰ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਮੈਂ ਨੀਚੇ ਆਪਣਾ ਨੰਬਰ ਦਊਂਗਾ, ਤੁਸੀਂ ਨੰਬਰ 'ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋਗੇ। ਸੰਪਰਕ ਕਰਕੇ ਤੁਸੀਂ ਆਰਡਰ ਦੇ ਸਕਦੇ ਹੋ ਤੇ ਤੁਹਾਡਾ ਆਪਣਾ ਜਿਹੜਾ ਘਰ ਹੈਗਾ ਆਪਾਂ ਤਿਆਰ ਕਰ ਦੇਵਾਂਗੇ। ਤੇ ਸਾਨੂੰ ਹੌਲੀ ਹੌਲੀ ਹਨੇਰਾ ਹੋ ਚੁੱਕਿਆ ਸੀ, ਰਾਤ ਹੋਣ ਵਾਲੀ ਸੀ, ਤੇ ਅਸੀਂ ਫਿਰ ਇਸੇ ਤਰ੍ਹਾਂ ਕਰ ਕਰਕੇ ਕੱਲੀ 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 ਅਸੀਂ ਹੌਲੀ ਹੌਲੀ ਅਸੀਂ ਇੰਸਟਾਲੇਸ਼ਨ ਕਰ ਦਿੱਤੀ। ਜਿਹੜਾ ਸਾਡਾ ਹੁਣ ਐਂਡ the point ਸੀ, ਤੁਹਾਨੂੰ ਅਸੀਂ ਐਂਡ ਵਾਲੀ ਚੀਜ਼ ਦਿਖਾਉਣੀ ਆ ਵੀ ਕਿੱਦਾਂ ਚੱਲਦੀ ਆ। ਔਸਮ, ਘਰ ਦੀ ਕੋਠੀ ਦੀ ਰੌਣਕ ਦੋ ਗੁਣਾ ਵਧੀਆ ਵੱਧ ਗਈ ਸੀ ਜਦੋਂ ਆ ਦੇਖੋ ਅਸੀਂ ਪੂਰੀ ਵਾਇਰਿੰਗ ਕਰਤੀ। ਤਾਂ ਅਸੀਂ ਹੁਣ ਕੱਲੀ ਕੱਲੀ ਫਿਰ ਚੈੱਕ ਵੀ ਕਰਨੀ ਪੈਂਦੀ ਆ। ਤੇ ਜਦੋਂ ਚੈੱਕ ਕੀਤੀ, ਲਓ ਜੀ ਆ ਜਾਓ ਫਾਈਨਲ। ਲਾਓ ਕਰੋ ਸਬਸਕ੍ਰਾਈਬ ਤੇ ਕਮੈਂਟ ਕਰੋ ਚੱਲ ਵੀ ਸਾਡੀ ਸਟੇਅਰ ਸੈਂਸਰ ਲਾਈਟ। ਦੇਖੋ ਸਟੈਪ ਬਾਏ ਸਟੈਪ ਕਿਉਂ ਬਣਦੀ ਹੈ ਨਾ ਗੱਲ। ਤੇ ਅਗਰ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆਪਾਂ, ਤੁਹਾਡੇ ਲਈ ਨਵੀਂ ਚੀਜ਼ ਲੈ ਕੇ ਆ ਰਹੇ ਹਾਂਗੇ।